ਦੀਦੀ, ਚੱਲੇ ਆ?
ਤੇ ਜਾਣਾ ਹੀ ਆ, ਜਾਣਾ ਨਹੀਂ ਹੋਰ?
ਚਲੋ ਉਹ ਤੇ ਗੱਲ ਹੈ ਹੀ ਆ, ਪਰ ਇਹ ਵੀ ਕੋਈ ਗੱਲਬਾਤ ਨਹੀਂ ਹੋਈ ਹੁਣ?
ਤੈਨੂੰ ਕੀ ਲੱਗੇ ਜੇ ਹੋਈ ਵੀ ਹੋਊਗੀ ਤੇ? ਤੂੰ ਤੇ ਸੱਦ ਕੇ ਬਹਿ ਗਈ ਨਾ ਉਹਨਾਂ ਨੂੰ।
ਦੱਸ ਦੀਦੀ, ਇਹਦੇ ਵਿੱਚ ਮੇਰਾ ਭਲਾ ਕੀ ਕਸੂਰ ਆ? ਤੁਸੀਂ ਮੇਰੇ ਦੁਆਲੇ ਹੋ ਜਾਂਦੇ ਬਾਅਦ ਵਿੱਚ।
ਤੇ ਕਸੂਰ ਤੇਰਾ ਹੀ ਆ, ਕਿਹਦਾ ਵਾ?
ਇੱਥੇ ਆ ਮੇਰੇ ਲਾਗੇ।
ਵੇਖ ਲਓ ਹੁਣ ਇੰਨੀਆਂ ਕੁ ਹੌਲੀਆਂ ਕੀਤੀਆਂ ਵਾ ਨਾ, ਹੁਣ ਵਾਹਵਾ ਅਕਲ ਟਿਕਾਣੇ ਆਊ ਇਹਨਾਂ ਨੂੰ ਵੀ।
ਚੰਗਾ ਹੋਇਆ ਤੂੰ ਜਵਾਬ ਦਿੱਤੇ ਆ। ਤੂੰ ਵੀ ਆਨੀ ਹਾਂ ਭੂਆ ਤੁਹਾਡੇ ਚ ਕਸੂਰ ਆ। ਮਾਂ ਦੀ ਜ਼ਬਾਨ ਵੇਖਿਆ ਈ, ਇੱਕ ਦੀਆਂ ਦੋ ਦੱਸਦੀ ਉਹ ਗਾੜੀ।
ਚੱਲ ਭੂਆ ਜੀ, ਮੈਂ ਤੇ ਆਨੀ ਕਿਸੇ ਤਰ੍ਹਾਂ ਇਹਦਾ ਘਰ ਵਸ ਜੇ, ਪਰ ਇਹਦੀਆਂ ਹਰਕਤਾਂ ਨਹੀਂ ਚੰਗੀਆਂ ਹੈਗੀਆਂ।
ਜੇ ਘਰ ਵਸਾਉਣਾ ਹੋਵੇ ਨਾ, ਪੁੱਤ ਦਿੱਤਾ ਮਹਾਰਾਜ ਨੇ, ਆਪਣੇ ਘਰ ਟਿਕ ਕੇ ਬਵੇ, ਤਿਆਰ ਕਰੇ ਉਹਨੂੰ, ਸਕੂਲੇ ਘਲਾਵੇ। ਇਹ ਥੋੜਾ ਘਰਾਂ ਦੇ ਵਿੱਚ ਤਾਂ ਗੱਲਾਂ ਹੋ ਹੀ ਜਾਂਦੀਆਂ ਵਾ। ਮੂੰਹ ਚੁੱਕਿਆ ਤੇ ਪੇਕੇ ਆ ਗਈ, ਮੂੰਹ ਚੁੱਕਿਆ ਤੇ ਪੇਕੇ ਆ ਗਈ। ਅੱਜ ਮਾਂ ਜਿੰਦੀ ਆ, ਆਣ ਕੇ ਬਹਿ ਜਾਂਦੀ ਆ ਨਾ। ਜਿੱਦਣ ਮਾਂ ਤਾਂਹ ਠਾਂਹ ਹੋ ਗਈ ਨਾ, ਫੇਰ ਮੈਂ ਵੇਖੂੰਗੀ ਭਰਾ ਭਰਜਾਈ ਏਦਾਂ ਹੀ ਭਾਲਦੇ ਇਹਨੂੰ।
ਭਰਾ ਭਰਜਾਈ ਨੇ ਇਹਨੂੰ ਸਵਾਹ ਸਾਂਭਣਾ ਵਾ? 2 ਘੰਟੇ ਹੋ ਗਏ ਸਾਨੂੰ ਆਇਆਂ ਨੂੰ, ਕਿਤੇ ਭਰਾ ਕਮਾੜੇ ਨਹੀਂ ਵੜਿਆ ਵੀ।
ਮੇਰੀ ਗੱਲ ਸੁਣ ਪੁੱਤ, ਭਰਾ ਨੇ ਕੀ ਆਉਣਾ ਵਾ? ਭਰਾ ਨਾਲ ਨੇਕੀ ਕਰਨ ਡਈ ਆ। ਪੈਸੇ ਠੇਕਾ ਇੱਥੋਂ ਲੈ ਗਈ ਆ, ਹੁਣ ਕਹਿਣ ਡਈ ਆ ਪੈਲੀ ਜਿਹੜੀ ਸ਼ਰੀਕਾਂ ਨੂੰ ਦੇ ਕੇ ਜਾਣੀ ਆ, ਤੇ ਭਰਾ ਨੇ ਇਹਦਾ ਸਿਰ ਫੂਕਣਾ ਵਾ ਮਾਵਾਂ ਧੀਆਂ ਦਾ।
ਹੈ ਤਾਂ ਸਹੀ ਆ, ਤੇ ਕੱਲ ਨੂੰ ਇਹ ਜੇ ਵੇਖਿਆ ਜਾਵੇ ਮਾਂ ਨੂੰ ਕੋ ਅਬੀ ਨਬੀ ਹੋ ਜਾਏ ਤੇ ਭਰਾ ਭਰਜਾਈ ਦੇ ਬੂਹੇ ਆਣ ਕੇ ਬਹਿਣਾ ਇਹਨੇ।
ਫੇਰ ਨਹੀਂ ਪੁੱਛਦਾ ਹੁੰਦਾ ਇਹੋ ਜਿਹੀਆਂ ਨੂੰ ਕੋਈ। ਅਜੇ ਸਮਝ ਨਹੀਂ ਨਾ, ਅਜੇ ਤੇ ਆਂਦੀ ਆ ਜੋ ਮੈਂ ਤਾਂ ਮਾਂ ਮੇਰੀ ਇਹੀ ਇਹੀ ਆ ਬਸ। ਪਰ ਪਤਾ ਤੇ ਬਾਅਦ ਚ ਲੱਗਦਾ ਹੁੰਦਾ ਵਾ, ਮਾਪੇ ਸਦਾ ਨਹੀਂ ਬੈਠੇ ਰਹਿੰਦੇ, ਭਰਾ ਭਰਜਾਈਆਂ ਹੀ ਕੰਮ ਆਉਂਦੇ ਆ।
ਮੰਮੀ, ਮੇਰੀ ਸੁਣ ਗੱਲ, ਮੇਰਾ ਇਰਾਦਾ ਵਾ ਵੀ ਮੈਂ ਨਾ ਚਲੀ ਜਾਨੀ ਆ ਨਾਲ।
ਨਹੀਂ ਜਾਨੀ ਆ ਤੇ ਜਾ, ਚੱਲ ਜਾ ਫਿਰ, ਜਾ, ਆਪਣੀਆਂ ਮਰਜ਼ੀਆਂ ਕਰ ਜਾ ਕੇ।
ਉਹ ਮੰਮੀ, ਮਰਜ਼ੀਆਂ ਕੀ ਕਰਨੀਆਂ ਵਾ, ਆ ਜਿਹੜੀ ਨਾਲ ਆਈ ਆ ਨਾ, ਇਹ ਤੇ ਐਡੀ ਤੇਜ਼ ਵਾ ਨਾ, ਇਹ ਤੇ ਉੱਥੋਂ ਵੀ ਉਹਨੂੰ ਚੁੱਕਣਾ ਦੇ ਕੇ ਲਿਆਈ ਹੋਣੀ ਆ, ਤੇ ਉਹ ਤੇ ਅੱਗੇ ਉਦਾਂ ਦੀ ਆ।
ਤੇ ਮੁੜ ਕੇ ਮੇਰੇ ਵੱਲ ਨਾ ਆਈਂ।
ਉਹ ਮੈਂ ਤੇਰੇ ਵੱਲ ਕੀ ਆਉਣਾ ਵਾ?
ਸਿੱਧੀ ਜਿਹੜੀ ਗੱਲ
ਇੱਥੇ ਹੀ ਆਉਣਾ, ਹੋਰ ਕਿੱਥੇ ਜਾਣਾ ਵਾ? ਜਿੱਦਾਂ ਦੀਆਂ ਉਹ ਗੱਲਾਂ ਕਰਨ ਡਈ ਨਾ ਨਿਬੇੜਨ ਦੀਆਂ, ਇਹ ਹੈਗੀ ਵੀ ਉਦਾਂ ਦੀ ਆ, ਤੇ ਇਹਨੇ ਕੰਮ ਉਹ ਕਰ ਵੀ ਦੇਣਾ ਵਾ।
ਜੇ ਨਿਬੇੜ ਦੂਗੀ ਤੇ ਬੇਸ਼ੱਕ ਨਿਬੇੜ ਦੇ, ਕੋਈ ਗੱਲ ਨਹੀਂਗਾ।
ਮੰਮੀ, ਕਿੱਦਾਂ ਦੀਆਂ ਗੱਲਾਂ ਕਰਦੀ ਆ? ਨਿਬੜ ਐਵੇਂ ਜਾਣਾ ਵਾ ਮੁੜ ਕੇ, ਤੇ ਨਾਲੇ ਮੁੰਡਾ ਵਾ, ਉਹ ਰੁੱਲ ਜਾਣਾ ਵਿਚਾਰਾ। ਤੇ ਤੂੰ ਏਦਾਂ ਨਾ ਕਰ ਹੁਣ, ਇੱਕ ਵਾਰੀ ਮੈਨੂੰ ਜਾਣ।
ਆਪਣੀ ਜ਼ਿੰਮੇਵਾਰੀ ਤੇ ਚੱਲ ਜਾ ਫਿਰ ਹੁਣ, ਜੇ ਜਾਣਾ ਵਾ ਤੇ।
ਉਹ ਕੋਈ ਗੱਲ ਨਹੀਂ ਮੰਮੀ, ਤੂੰ ਫਿਕਰ ਨਾ ਕਰ। ਜੇ ਹੁਣ ਕੋਈ ਗੱਲਬਾਤ ਕਰੂਗੀ ਨਾ ਤੇ ਫਿਰ ਮੈਂ ਵੇਖ ਲੂੰਗੀ।
ਕੱਲ ਨੂੰ ਮੈਨੂੰ ਨਹੀਂ ਫੋਨ ਆਉਣਾ ਚਾਹੀਦਾ ਵੀ ਮੈਨੂੰ ਆਹ ਕੋ ਕਹਿੰਦੇ ਤੇ ਆਹ ਕੋ ਕਹਿੰਦੇ। ਮੈਂ ਨਾ ਹੀ ਤੈਨੂੰ ਲੈਣ ਹੀ ਮੁੜ ਕੇ ਆਉਣਾ ਗਾ ਤੇ ਨਾ ਹੀ ਤੈਨੂੰ ਛੱਡਣ ਹੀ ਜਾਣਾ ਵਾ।
ਉਹ ਨਾ ਆਇਓ ਤੁਸੀਂ ਲੈਣ, ਕੋਈ ਨਹੀਂ, ਮੈਂ ਕਰ ਲੂੰਗੀ ਸੂਤਰ ਉਹਨੂੰ। ਤੇ ਚੱਲ ਆ, ਦੱਸੀਏ ਉਹਨਾਂ ਨੂੰ।
ਜੋਤੀ, ਜਾ ਤੈਨੂੰ ਬਾਹਰ ਸੱਦਣ ਡਈ ਦਲਜਿੰਦਰ।
ਹਾਂਜੀ ਜੀ।
ਹਾਂਜੀ ਭਾਬੀ, ਆਵਾਜ਼ਾਂ ਮਾਰਨ ਡਏ ਸੀਗੇ?
ਆਵਾਜ਼ਾਂ ਮੈਂ ਦੀਦੀ ਤਾਂ ਮਾਰਨ ਡਈ ਸੀ। ਮੈਂ ਕਿਹਾ ਚਲੋ ਹੁਣ ਨਾ ਤੁਸੀਂ ਆਏ ਹੋ ਨਾ, ਤੇ ਤੁਹਾਡੇ ਕਹਿਣ ਤੇ ਮੈਂ ਚੱਲ ਜਾਨੀ ਆ। ਪਰ ਇਹ ਆ, ਮੰਮੀ ਨੂੰ ਇੱਕ ਗੱਲ ਸਮਝਾ ਦਿਓ ਵੀ ਹੁਣ ਮੈਨੂੰ ਕੋਈ ਵੱਧ ਘੱਟ ਨਾ ਕਰਨ।
ਚੱਲ ਨਹੀਂ ਕਰਦੇ, ਮੈਂ ਕਹਿ ਦੂੰਗੀ ਉਹਨਾਂ ਨੂੰ।
ਤੇ ਬਾਕੀ ਦੀਦੀ ਇਹ ਆ, ਜਿਹੜੀ ਮੇਰੇ ਪੇਕਿਆਂ ਦੀ ਗੱਲ ਹੁੰਦੀ ਆ ਨਾ, ਉਹ ਮੇਰੇ ਵਿੱਚ ਹੀ ਰਹਿਣ ਦਿਆ ਕਰਨ, ਇਹ ਵਿੱਚ ਦਖਲਅੰਦਾਜ਼ੀ ਨਾ ਕਰਿਆ ਕਰਨ।
ਤੇ ਅੱਗੇ ਕਿੰਨੀ ਕੁ ਦਖਲਅੰਦਾਜ਼ੀ ਕਰਨ ਡਏ ਆ?
ਦਖਲਅੰਦਾਜ਼ੀ ਕੀਤੀ ਹੈ ਤੇ ਇੱਥੋਂ ਤੱਕ ਕੰਮ ਪਹੁੰਚਾ ਵਾ।
ਚੱਲ ਕੋਈ ਨਹੀਂ, ਨਹੀਂ ਕਰਦੇ ਤੇ ਤੂੰ ਚੱਲ ਹੁਣ ਤਿਆਰ ਹੋ ਜਾ ਇੱਕ ਵਾਰੀ, ਕੋਈ ਗੱਲ ਨਹੀਂ। ਜੇ ਟਾਈਮ ਪਾਸ ਕਰਨਾ ਹੋਵੇ ਨਾ ਤੇ ਨੇਕੇ ਵੀ ਘਰ 'ਚ ਦਿਨ ਕੱਢ ਲਈਦੇ ਹੁੰਦੇ ਆ।
ਮੈਂ ਤੇ ਬਥੇਰਾ ਨਿੰਦੀ ਰਹੀ ਆ, ਤੇ ਹੁਣ ਮੈਂ ਵੀ ਕੀ ਕਰਾਂ ਜਦੋਂ ਗੱਲ-ਗੱਲ ਤੇ ਮੈਨੂੰ ਇਹ ਹਟਦੇ ਹੀ ਨਹੀਂ ਆ ਕਹਿਣੋਂ। ਜੇ ਮੈਂ ਆਪਣੇ ਪੇਕਿਆਂ ਤੋਂ ਪੈਸੇ ਲੈ ਹੀ ਗਈ ਸੀ ਤੇ ਉਹ ਮੇਰੇ ਵਿੱਚ ਗੱਲ ਰਹਿਣ ਦਿੰਦੇ ਆ।
ਚੱਲ ਭਾਬੀ, ਭਾਬੀ ਜੀ, ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ, ਦੋਵਾਂ ਨਾਲ ਹੀ ਵੱਜਦੀ ਆ।
ਕੀ ਲੋੜ ਸੀ ਇੰਨੀ ਚੁੱਕਣ ਦੀ?
ਕੋਈ ਗੱਲ ਨਹੀਂ, ਤੁਹਾਡੀ ਦੋਵਾਂ ਦੀ ਗਲਤੀ ਹੋਊਗੀ, ਇੱਕ 'ਚ ਨਹੀਂ ਗੀ ਹੈਗੀ। ਤੇ ਤੁਸੀਂ ਹੁਣ ਪਿਛਲੀਆਂ ਗੱਲਾਂ ਛੱਡੋ, ਜੇ ਪਿਛਲੀਆਂ ਗੱਲਾਂ ਹੀ ਲੈ ਤੁਰੋਗੇ ਤੇ ਫਿਰ ਤੁਸੀਂ ਗਾਂਹ ਕਿੱਦਾਂ ਵਧੋਗੇ? ਚੱਲ ਕੋਈ ਨਹੀਂ, ਪਾਓ ਲੀੜੇ ਤੇ ਚੱਲੀਏ।
ਚਲੋ ਠੀਕ ਆ ਫਿਰ, ਮੈਂ ਹੋ ਜੰਨੀ ਆ ਤਿਆਰ।
ਠੀਕ ਆ। ਹੁਣ ਸੂਤ ਆਈ ਆ ਸੁਣਾਈਆਂ ਦੋ ਚਾਰ ਤੇ, ਇਹ ਕਿੱਥੇ ਸੂਤ ਆਉਣ ਵਾਲੀ ਸੀਗੀ। ਚੱਲ ਕੋਈ ਨਹੀਂ, ਹੁਣ ਹੋ ਜਾਊਗੀ ਤਿਆਰ ਤੇ ਚੰਗਾ ਹੀ ਆ, ਨਾਲ ਚੱਲ ਜੂਗੀ।
ਚਲੋ ਭੈਣ ਜੀ, ਇਹ ਘਰਾਂ ਦੇ ਵਿੱਚ ਨਿੱਕੀਆਂ ਵੱਡੀਆਂ ਗੱਲਾਂ ਹੁੰਦੀਆਂ ਰਹਿੰਦੀਆਂ ਨੇ, ਤੇ ਚਲੋ ਕੁਛ ਤੁਸੀਂ ਜਰ ਲਿਆ ਕਰੋ, ਕੁਛ ਉਹ ਜਰ ਲਿਆ ਕਰੇ।
ਭੈਣ ਜੀ, ਵੇਖੋ, ਗੱਲ ਤੇ ਇਹ ਆ, ਅਸੀਂ ਕਿਹੜਾ ਕੁਝ ਗਵਾਉਣ ਡਏ ਆ, ਇਹਨਾਂ ਦਾ ਹੀ ਬਣਾਉਣ ਡਏ ਆ।
ਉਹ ਤੇ ਠੀਕ ਆ, ਬਣਨ ਤੇ ਉਹਨਾਂ ਦਾ ਹੀ ਡਿਆ ਵਾ, ਪਰ ਫੇਰ ਵੀ ਗੱਲ ਆ ਪੋਚ ਵਾ, ਹੁਣ ਤੁਹਾਨੂੰ ਪਤਾ ਤੇ ਹੈਗਾ ਜਿੱਦਾਂ ਦੀਆਂ ਹੈਗੀਆਂ ਨੇ।
ਚਲੋ ਉਹ ਤਾਂ ਕੋਈ ਗੱਲ ਨਹੀਂ, ਘਰਾਂ 'ਚ ਵਾਧੇ ਘਾਟੇ ਹੋ ਹੀ ਜਾਂਦੇ ਆ। ਭੈਣ ਜੀ, ਇੱਥੇ ਆਉਣਾ ਸੀਗਾ, ਮੈਨੂੰ ਦੱਸ ਕੇ ਆਉਂਦੀ, ਮੈਨੂੰ ਪਤਾ ਤੇ ਹੁੰਦਾ ਵੀ ਪੇਕੇ ਗਈ ਆ। ਅਸੀਂ ਬੈਂਕ ਚਲ ਗਏ, ਇਹਨੇ ਮਾਰੇ ਤਾਲੇ, ਸਕੂਟਰੀ ਫੜੀ ਤੇ ਇੱਥੇ ਆ ਗਈ।
ਚਲੋ ਮੰਨਿਆ ਵੀ ਚਲੋ ਗਲਤੀ ਹੋ ਗਈ ਉਹਦੇ ਕੋਲ, ਜਿਹੜੀ ਤੁਹਾਨੂੰ ਦੱਸ ਕੇ ਨਹੀਂ ਆਈ ਉਹ, ਤੇ ਚਲੋ ਗਾੜੀ ਵਾਸਤੇ ਚਲੋ ਜੇ ਕੋਈ ਗੱਲ ਹੋ ਵੀ ਜਾਂਦੀ ਆ ਤੇ ਚਲੋ ਉਹਨੂੰ ਸਮਝਾ ਲਿਆ ਕਰੋ।
ਕੋਈ ਗੱਲ ਨਹੀਂ, ਉਹ ਤਾਂ ਮੈਂ ਸਮਝਾ ਹੀ ਲਊਂਗੀ। ਭੈਣ ਜੀ, ਸਾਨੂੰ ਕਿਹੜੀ ਵਾਧੂ ਆ, ਸਾਡੇ ਕੋਲ ਵੀ ਤੇ ਇਹੋ ਕੁਝ ਹੀ ਆ।
ਹੁਣ ਇਹ ਸੱਸ ਨੂੰਹ ਨਹੀਂ ਹੁੰਦੀਆਂ, ਮਾਵਾਂ ਧੀਆਂ ਹੁੰਦੀਆਂ ਨੇ, ਮਾਵਾਂ ਧੀਆਂ ਬਣ ਕੇ ਰਿਹਾ ਕਰੋ।
ਪਰ ਇਹ ਵੀ ਸਮਝੇ ਕੋਈ ਤੇ ਭੈਣ ਜੀ ਤਾਂ ਹੀ ਆ ਨਾ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਸੁਣਾਓ, ਠੀਕ ਠਾਕ?
ਬਹੁਤ ਵਧੀਆ, ਠੀਕ ਠਾਕ।
ਬਹਿ ਜਾਓ।
ਬੈਠੇ।
ਹੋਰ ਘਰ ਪਰਿਵਾਰ ਦਾ ਕਿੱਦਾਂ ਜੀ, ਠੀਕ ਠਾਕ?
ਹਾਂਜੀ, ਠੀਕ ਠਾਕ ਸਭ। ਹੋਰ ਤੁਸੀਂ ਸੁਣਾਓ?
ਬਸ ਠੀਕ ਠਾਕ, ਵਧੀਆ।
ਕਿੱਦਾਂ, ਬੀਜੀਆਂ ਗਈਆਂ ਕਣਕਾਂ ਕੁਣਕਾਂ?
ਹਾਂਜੀ, ਕਣਕ ਤੇ ਬੀਜੀ ਗਈ ਜੇ।
ਅੱਛਾ।
ਤੁਸੀਂ ਕਿੱਦਾਂ, ਬੀਜਤੀ ਜੇ?
ਹਾਂਜੀ, ਬੀਜੀ ਗਈ ਆਪਣੀ।
ਅੱਛਾ ਅੱਛਾ। ਠੀਕ ਆ। ਹਾਂ। ਹੋਰ ਸੁਣਾਓ, ਮਾਸੀ ਮਾਸੜ ਦਾ ਕਿੱਦਾਂ, ਠੀਕ ਠਾਕ?
ਹਾਂਜੀ, ਠੀਕ ਠਾਕ ਸਭ।
ਚਲੋ ਵਧੀਆ ਹੀ ਚਾਹੀਦਾ।
ਹੋਰ?
ਬਸ ਠੀਕ ਠਾਕ, ਵਧੀਆ।
ਉਹ ਇਹ ਤਾਂ ਭੂਆ ਜੀ ਆਖਣ ਡਏ ਆਂਦੇ ਜਾਣਾ ਦਲਜਿੰਦਰ ਵੱਲ ਤੇ ਆਖਣ, ਮੈਂ ਕਿਹਾ ਚਲੋ ਕੋਈ ਨਹੀਂ, ਹੋ ਆਉਂਦੇ ਆ।
ਅੱਛਾ ਅੱਛਾ।
ਹਾਂਜੀ।
ਤੇ ਤੁਸੀਂ ਫੋਨ ਫਾਨ ਹੀ ਨਹੀਂ ਕੀਤਾ ਕੋਈ?
ਮੈਂ ਕਿਹਾ ਚਲੋ ਭੂਆ ਨੇ ਲਾਇਆ ਹੋਣਾ ਆ।
ਓਏ ਆਹੋ, ਇਹਨਾਂ ਨੇ ਤਾਂ ਲਾਇਆ ਨਹੀਂ ਸੀ।
ਹਾਂ।
ਚਲੋ ਕੋਈ ਗੱਲ ਨਹੀਂ। ਹੋਰ ਸੁਣਾਓ?
ਬਸ ਵਧੀਆ, ਠੀਕ ਠਾਕ।
ਅੱਛਾ ਅੱਛਾ, ਅੰਦਰ ਬੈਠੇ ਭੂਆ ਜੀ ਹੋਣੀ?
ਹਾਂਜੀ, ਇੱਧਰ ਅੰਦਰ ਹੀ।
ਠੀਕ ਆ।
ਚਲੋ ਮਾੜਾ ਤੁਸੀਂ ਸਮਝਾਇਆ ਕਰੋ ਦਲਜਿੰਦਰ ਨੂੰ ਕਿ ਘਰਾਂ ਦੇ ਵਿੱਚ ਕਈ ਗੱਲਾਂ ਬਾਤਾਂ ਹੋ ਜਾਂਦੀਆਂ, ਏਦਾਂ ਨਾ।
ਉਹ ਦਲਜਿੰਦਰ ਨੂੰ ਭਾਜੀ ਕੀ ਸਮਝਾਉਣਾ ਵਾ, ਇਹਨੇ ਤੇ ਦੋਵੇਂ ਘਰ ਫਾਹੇ ਲਾਏ ਆ। ਕੀ ਤੁਹਾਨੂੰ ਦੱਸੀਏ? ਜੇ ਉੱਧਰ ਜਾਂਦੇ ਆ ਤੇ ਉੱਧਰ ਸ਼ਿਕਾਇਤਾਂ, ਤੇ ਇੱਧਰ ਵਾ ਤੇ ਇੱਧਰ ਸਾਨੂੰ ਨੀ ਟਿਕਣ ਦਿੰਦੀ ਏ।
ਹਾਂਜੀ।
ਆਹੋ, ਵੀ ਮੰਨ ਲਾ ਜੇ ਤੂੰ ਆਉਣਾ ਵੀ ਇੱਧਰ ਤੇ ਤੂੰ ਆਪਣੀ ਸੱਸ ਨੂੰ ਤੇ ਦੱਸ ਕੇ ਆ।
ਆਹੋ, ਚੱਲ ਉਹਨੂੰ ਦੱਸ ਕੇ ਤੇ ਆਵੇ।
ਉਹਨਾਂ ਨੂੰ ਤਾਂ ਪਤਾ ਹੋਏ ਵੀ ਤੂੰ ਕਿਸੇ ਬੰਨੇ ਚੱਲੀ ਆਂ।
ਹਾਂਜੀ।
ਉੱਥੇ ਦੱਸ ਕੇ ਨਹੀਂ ਆਉਂਦੀ।
ਹਾਂਜੀ।
ਤੇ ਇੱਥੇ ਆ ਵੜਦੀ ਆ। ਤੇ ਉਹਨਾਂ ਨੂੰ ਜਦੋਂ ਪਤਾ ਲੱਗਾ ਤੇ ਉਹਨਾਂ ਨੇ ਫਿਰ ਸਾਨੂੰ ਸੱਦਿਆ ਸੀ।
ਠੀਕ ਹੈ।
ਤੇ ਮੰਮੀ ਸਾਡੀ ਅੱਗੇ ਤੁਹਾਨੂੰ ਪਤਾ ਹੀ ਉਹਨਾਂ ਦਾ।
ਉਹ ਨਹੀਂ, ਇਦਾਂ ਫਿਰ ਘਰ ਦੇ ਗੁਜ਼ਾਰੇ ਥੋੜੀ ਹੁੰਦੇ ਆ।
ਉਹ ਮੈਂ ਤਾਂ ਅੱਗੇ ਇਹਨਾਂ ਨੂੰ ਸਮਝਾਉਣਾ ਵੀ ਤੂੰ ਖਰੇ ਕੁੜੀ ਦਾ ਘਰ ਜਿਹੜਾ ਵਾ ਨਾ, ਉਹ ਉਜਾੜ ਕੇ ਰੱਖਣਾ ਵਾ।
ਹਾਂ, ਚਲੋ ਮਾਂ ਪਿਓ ਨੂੰ ਤੇ ਚਾਹੀਦਾ ਕਿ ਹਾਂ ਵੀ ਚੱਲ ਆਪਣੀ ਧੀ ਪੁੱਤ ਨੂੰ ਸਮਝਾਏ ਕਿ ਚੱਲ ਧੀ ਪੁੱਤ, ਤੂੰ ਇਦਾਂ ਨਾ ਕਰ।
ਓਏ ਅਸੀਂ ਤੇ ਬਥੇਰਾ ਭਾਈ ਸਮਝਾਉਂਦੇ ਆ, ਪਰ ਉਹ ਕਹਿੰਦੀ ਆ ਵੀ ਤੁਸੀਂ ਦੋਵੇਂ ਜੀ ਜਿਹੜੇ ਆ ਨਾ, ਉਹ ਝੂਠੇ ਜੇ ਤੇ ਮੈਂ ਸੱਚੀ।
ਹਾਂਜੀ।
ਕੀ ਕਰੀਏ ਹੁਣ?
ਅਸੀਂ ਤੇ ਚੱਲ ਆਏ ਕਿ ਚੱਲ ਆਏ ਨੇ ਆ, ਹੁਣ ਡੇ ਉਧਰ ਗੱਲਾਂ ਬਾਤਾਂ ਕਰਨ।
ਅੱਛਾ ਅੱਛਾ।
ਹਾਂਜੀ।
ਚਲੋ ਕੋਈ ਗੱਲ ਨਹੀਂ, ਜਿੱਦਾਂ ਤੁਸੀਂ ਕਰਨੀ ਉਦਾਂ ਕਰ ਲਓ।
ਅਸੀਂ ਤੇ ਲੈਣੀ ਆਏ ਕਿ ਚੱਲ ਆਏ ਨੇ ਆ ਕਿ ਚੱਲ ਨਾਲੇ ਹੁਣ ਮੁੰਡੇ ਨੂੰ ਉੱਥੇ ਛੱਡ ਆਈ ਤੇ ਹੁਣ ਭੂਆ ਕੋਲ ਗਾੜੀ ਤੁਹਾਨੂੰ ਪਤਾ ਹੀ ਹੈ ਕਿ ਮੁੰਡੇ ਨੂੰ ਸਕੂਲੇ ਘੱਲਣਾ।
ਉਹ ਆਹੋ, ਵੀ ਨਿੱਕਾ ਜਿਹਾ ਫਿਰ ਪੁੱਛਦਾ ਹੋਣਾ।
ਹਾਂਜੀ।
ਵੀ ਮਾਂ ਮੇਰੀ ਆਈ ਕਿਉਂ ਨਹੀਂ?
ਹਾਂ।
ਪਰ ਇਹਨੂੰ ਹੈ ਨਹੀਂ ਨਾ ਇੰਨਾ ਵੀ ਮੈਂ ਨਿੱਕੇ ਜਿਹੇ ਨੂੰ ਛੱਡ ਕੇ ਆਈ ਆਂ ਤੇ ਉਹਨੂੰ ਵੀ ਸਕੂਲੇ ਘੱਲਣਾ।
ਆ ਤਾਂ ਹੁਣ ਭੂਆ ਨੇ ਗਾੜੀ ਕਿੰਨਾ ਕੁ ਕਰੀ ਜਾਣਾ।
ਚਲੋ ਕਿੰਨਾ ਕੁ ਚਿਰ ਕਰਨਾ ਵਾ।
ਹਾਂਜੀ।
ਹੁਣ ਭਾਜੀ ਆ ਤੇ ਉਹ ਬਾਹਰ ਫਾਹੇ ਲੱਗੇ ਆ।
ਆ ਹੁਣ ਉਹ ਵੀ ਬਾਹਰ ਉਹ ਵੀ ਇਹਨਾਂ ਵਾਸਤੇ ਡੇ ਕਮਾਉਣ।
ਇਹਨਾਂ ਵਾਸਤੇ ਹੀ ਕਿ। ਪਰ ਇਹਨਾਂ ਨੂੰ ਇੰਨੀ ਸਮਝ ਹੈ ਨਹੀਂ ਆ ਨਾ, ਇਹ ਇਹੋ ਗੱਲ ਕਹੀ ਜਾਣੀ ਮੈਨੂੰ ਖਰਚਾ ਨਹੀਂ ਦਿੰਦੇ ਇਹ।
ਨਹੀਂ, ਹੁਣ ਖਰਚਾ ਇਹਨੂੰ ਮਿਲਦਾ ਹੀ ਆ ਖਰਚਾ, ਹੁਣ ਇਹਨੇ ਕਿਹੜਾ
ਕੋਈ ਉਹ ਭਾਜੀ ਬਹਾਨਾ ਲੱਭਿਆ ਵਾ ਕਿ ਐਵੇਂ ਜਾਣ ਕੇ ਹੀ ਨਿੱਕੀ ਨਿੱਕੀ ਗੱਲ ਤੋਂ। ਹੁਣ ਘਰਾਂ 'ਚ ਤੇ ਗੱਲਾਂ ਹੁੰਦੀਆਂ ਰਹਿੰਦੀਆਂ, ਇਹ ਥੋੜਾ ਵੀ ਮੂੰਹ ਚੁੱਕਣਾ ਤੇ ਆਉਣ ਨੂੰ ਆ ਜਾਣਾ।
ਖਰਚਾ ਹੁਣ ਇਹਨਾਂ ਨੇ ਇਹਨੂੰ ਨਹੀਂ ਦੇਣਾ ਤੇ ਹੋਰ ਕਿਹਨੂੰ ਦੇਣਾ ਉਹਨਾਂ ਨੇ?
ਓਏ ਆਹੋ, ਉੱਥੇ ਕਿਹੜੇ ਚਾਰ ਪੰਜ ਜਣੇ ਆ।
ਕੱਲੀ ਕੱਲੀ ਤੇ ਹੈਗੀ ਆ।
ਕੱਲੀ ਕੱਲੀ ਤੇ ਹੈਗੀ ਏ। ਚਲੋ ਕੋਈ ਗੱਲ ਨਹੀਂ, ਵੇਖ ਲਓ ਜਿੱਦਾਂ ਵੀ ਤੁਹਾਨੂੰ ਰੋਖ ਆਉਂਦਾ ਵਾ।
ਅਸੀਂ ਤੇ ਲੈਣਾ ਸੀ ਕਿ ਚੱਲ ਲੈ ਆਨੇ ਆ ਤੇ ਭੂਆ ਵੀ ਡਈ ਫੋਨ ਲਾਉਣ ਕਿ ਗਈ ਆ ਤੇ ਮੁੰਡਾ ਇੱਥੇ, ਆਂਦੀ ਮੇਰੇ ਕੋਲ ਸੂਤਰ ਨਹੀਂ ਆਉਂਦਾ।
ਹਾਂਜੀ।
ਤੇ ਅਸੀਂ ਕਿਹਾ ਚੱਲ ਕੋਈ ਨਹੀਂ, ਆਉਨੇ ਅਸੀਂ ਜਾਂਦੇ ਭਲਾ ਕਰਦੇ ਆਂ ਗੱਲਬਾਤ, ਕੀ ਆਂਦੇ।
ਚਲੋ ਕੋਈ ਗੱਲ ਨਹੀਂ, ਆਪੇ ਕਰ ਲੈਂਦੇ ਆ ਫਿਰ ਗੱਲਬਾਤ।
ਹੋਰ ਤੁਸੀਂ ਸੁਣਾਓ, ਠੀਕ ਠਾਕ?
ਹਾਂਜੀ, ਠੀਕ ਠਾਕ, ਵਧੀਆ। ਚਾਹ ਪਾਣੀ ਪੀ ਲਿਆ ਜੀ?
ਹਾਂਜੀ, ਪੀ ਲਿਆ ਚਾਹ ਪਾਣੀ।
ਅੱਛਾ ਅੱਛਾ। ਫਿਰ ਭਾਜੀ ਮੈਂ ਮਿਲ ਆਵਾਂ ਉਹਨਾਂ ਨੂੰ।
ਚਲੋ ਮਿਲ ਆਓ, ਕੋਈ ਨਹੀਂ ਤੁਸੀਂ।
ਦੀਦੀ, ਚੱਲੇ ਆ?
ਤੇ ਜਾਣਾ ਹੀ ਆ, ਜਾਣਾ ਨਹੀਂ ਹੋਰ?
ਚਲੋ ਉਹ ਤੇ ਗੱਲ ਹੈ ਹੀ ਆ, ਪਰ ਇਹ ਵੀ ਕੋਈ ਗੱਲਬਾਤ ਨਹੀਂ ਹੋਈ ਹੁਣ?
ਤੈਨੂੰ ਕੀ ਲੱਗੇ ਜੇ ਹੋਈ ਵੀ ਹੋਊਗੀ ਤੇ? ਤੂੰ ਤੇ ਸੱਦ ਕੇ ਬਹਿ ਗਈ ਨਾ ਉਹਨਾਂ ਨੂੰ।
ਦੱਸ ਦੀਦੀ, ਇਹਦੇ ਵਿੱਚ ਮੇਰਾ ਭਲਾ ਕੀ ਕਸੂਰ ਆ? ਤੁਸੀਂ ਮੇਰੇ ਦੁਆਲੇ ਹੋ ਜਾਂਦੇ ਬਾਅਦ ਵਿੱਚ।
ਤੇ ਕਸੂਰ ਤੇਰਾ ਹੀ ਆ, ਕਿਹਦਾ ਵਾ? ਤੂੰ ਮੈਨੂੰ ਇੱਕ ਵਾਰੀ ਵੀ ਦੱਸਿਆ ਵੀ ਉਹਨਾਂ ਦਾ ਫੋਨ ਆਇਆ ਵਾ, ਚਾਹੇ ਉਹਨਾਂ ਨੂੰ ਕੀਤਾ ਵਾ ਵੀ ਉਹ ਆਉਣ ਲੱਗੇ ਆ?
ਤੇ ਦੀਦੀ, ਮੈਨੂੰ ਕਿਹੜਾ ਪਤਾ ਸੀ ਉਹਨਾਂ ਨੇ ਆਉਣਾ ਆ? ਅਚਾਨਕ ਤੇ ਉਹ ਆਏ ਆ, ਮੈਨੂੰ ਕਿਸੇ ਦਾ ਫੋਨ ਨਹੀਂ ਆਇਆ ਹੈਗਾ।
ਆਹੋ, ਅਚਾਨਕ ਆਏ ਆ, ਤਾਂ ਹੀ ਛੇਤੀ ਨਾਲ ਪਕੌੜੇ ਕੱਢ ਕੇ ਗਾੜੀ ਰੱਖ ਦਿੱਤੇ ਸੀ।
ਲੈ ਦੱਸ ਦੀਦੀ, ਉਹਦੇ ਘਰੇ ਸਮਾਨ ਹੈਗਾ ਸੀ ਤੇ ਸਾਨੂੰ ਚਾਹ ਤੇ ਕਾਹੇ ਨਾਲ ਪਿਆਲਣੀ ਸੀ। ਤੁਸੀਂ ਤੇ ਇਦਾਂ ਕਰਦੇ ਆ ਵੀ ਬਸ ਜਿੱਦਾਂ ਪਤਾ ਨੀ ਕੀ ਹੋ ਗਿਆ ਹੁੰਦਾ।
ਤੈਨੂੰ ਰੁਪਿੰਦਰ ਸਾਰਾ ਹੀ ਪਤਾ ਹੁੰਦਾ ਵਾ। ਬਸ ਇਹ ਆ ਵੀ ਤੂੰ ਹਰ ਬੰਨੇ ਚਲਾਕ ਬਣ ਜਾਂਦੀ ਆਂ, ਵੀ ਤੈਨੂੰ ਕੁਛ ਪਤਾ ਹੀ ਨਹੀਂ।
ਉਹ ਦੀਦੀ, ਐਵੇਂ ਨਾ ਇਦਾਂ ਕਰਿਆ ਕਰੋ। ਚਲੋ ਹੁਣ ਜੇ ਘਰ ਚੱਲੇ ਆ ਨਾ, ਤੇ ਰਾਜੀ ਬਾਜੀ ਜਾਓ ਤੇ ਆਪਣੇ ਖੁਸ਼ ਦਿਲ ਨਾਲ ਜਾਓ।
ਮੈਂ ਤੇ ਜਾਣਾ ਹੀ ਆ, ਦੋਵੇਂ ਜੀ ਤੇ ਉਦਣ ਦੇ ਔਖੇ ਸੀਗੇ, ਤੁਹਾਨੂੰ ਵੀ ਠੰਡ ਪੈ ਜੂਗੀ ਹੁਣ ਵੀ ਚੱਲ ਗਈ ਆ।
ਦੱਸ, ਜੇ ਚੱਲੀ ਆਂ ਤੇ ਭਲਾ ਆਪਣੇ ਘਰ ਹੀ ਚੱਲੀ ਆਂ, ਸਾਨੂੰ ਕਾਹਦਾ ਅਹਿਸਾਨ ਕਰਨ ਡਈ ਆਂ? ਹੱਦ ਹੀ ਕਰਦੀ ਐ ਕੁੜੀ ਕਿਤੇ। ਚੱਲ ਚੰਗਾ ਸਗੋਂ ਚੱਲੀ ਆ ਤੇ ਉਦੋਂ ਦਾ ਤੇ ਇੱਥੇ ਵੀ ਇਹਨੇ ਕਪੱਤ ਪਾਇਆ ਸੀ।
ਚਲੋ ਠੀਕ ਆ, ਤੁਸੀਂ ਬਹੋ ਤੇ ਮੈਂ ਚਾਹ ਬਣਾ ਕੇ ਲਿਆਉਣੀ ਆ।
ਚੱਲ ਬਣਾ ਲਿਆ ਘੁੱਟ ਘੁੱਟ, ਉਹਨਾਂ ਵੀ ਜਾਣਾ ਵਾ, ਫਿਰ ਲੇਟ ਹੋਣ
ਚੱਲ ਚਾਹ ਆਪਾਂ ਬਾਅਦ ਚ ਪੀਂਦੇ ਆ, ਪਹਿਲਾਂ ਇੱਥੇ ਬਹਿ ਜਾਓ, ਗੱਲ ਕਰ ਲਾਂ। ਚੱਲ ਕੋਈ ਨਹੀਂ ਭਾਬੀ ਜੀ, ਰਲ ਮਿਲ ਕੇ ਰਹੀਦਾ ਹੁੰਦਾ ਵਾ, ਘਰਾਂ 'ਚ ਤੇ 100 ਗੱਲਾਂ ਹੋ ਜਾਂਦੀਆਂ ਹੁੰਦੀਆਂ ਵਾ।
ਨਹੀਂ, ਕੋਈ ਗੱਲ ਨਹੀਂ ਦੀਦੀ, ਰਲ ਮਿਲ ਕੇ ਰਵਾਂਗੇ।
ਆ ਹੁਣ ਰਲ ਮਿਲ ਕੇ ਰਹੋ, ਐਵੇਂ ਨਾਲੇ ਲੜਦੀਆਂ ਜੇ, ਨਾਲੇ ਲੋਕਾਂ ਨੂੰ ਤਮਾਸ਼ਾ ਵਿਖਾਉਂਦੀਆਂ ਜੇ, ਨਾਲੇ ਲੋਕ ਕੰਧਾਂ ਨਾਲ ਲੱਗ ਲੱਗ ਸੁਣਦੇ ਆ, ਨਾਲੇ ਗੱਲਾਂ ਕਰਦੇ ਫਿਰ ਵੀ ਇਹਨਾਂ ਦੇ ਘਰ ਆਹ ਕੁਛ ਹੋਣ ਡਿਆ ਵਾ। ਨਾਲੇ ਇੱਥੇ ਕਿਹੜਾ ਇੰਨਾ ਰਲ ਮਿਲਣ ਵਾ, ਦੋ ਤੇ ਤੁਸੀਂ ਜਾਣੀਆਂ ਜੇ।
ਚੱਲ ਕੋਈ ਗੱਲ ਨਹੀਂ, ਮੈਨੂੰ ਤੇ ਸਮਝਾਈ ਜਾਣ ਡੇ, ਤੁਸੀਂ ਮੰਮੀ ਨੂੰ ਵੀ ਸਮਝਾ ਲਓ, ਮੈਂ ਲਿਆਉਣੀ ਚਾਹ ਬਣਾ ਕੇ।
ਦੱਸ ਤੁਹਾਨੂੰ ਮੈਂ ਕੀ ਸਮਝਾਵਾਂ ਭੂਆ ਜੀ, ਤੁਸੀਂ ਕਿਹੜੇ ਨਿਆਣੇ ਜੇ? ਕੋਈ ਨਹੀਂ ਭੂਆ ਜੀ, ਜੇ ਕੋਈ ਗੱਲ ਹੋ ਵੀ ਜਾਂਦੀ ਹੁੰਦੀ ਹੈ ਨਾ ਤੇ ਤੁਸੀਂ ਵੀ ਥੋੜੀ ਬੜੀ ਜਰ ਲਿਆ ਕਰੋ, ਤੁਹਾਨੂੰ ਪਤਾ ਤਾਂ ਹੈਗਾ ਅੱਜ ਕੱਲ ਦੀਆਂ ਨਹੀਂ ਗੱਲਾਂ ਕਰਾਉਂਦੀਆਂ ਹੁੰਦੀਆਂ।
ਗੱਲਾਂ ਤੇ ਨਹੀਂ ਕਰਾਉਂਦੀ, ਇੰਨਾ ਪਤਾ ਨਹੀਂ ਲੱਗਦਾ ਵੀ ਸਾਰਾ ਘਰ ਦਾ ਕੰਮ ਅਸੀਂ ਚੁੱਕਿਆ ਵਾ। ਬਾਹਰ ਦਾ ਤੇਰੇ ਫੁੱਫੜ ਨੇ ਕਰਨਾ ਹੁੰਦਾ ਵਾ ਤੇ ਘਰ ਦਾ ਉਤਲਾ ਪੁਤਲਾ ਮੈਂ ਕਰ ਲੈਨੀ ਆ। ਹੁਣ ਚਾਰ ਟਿੱਕੀਆਂ ਪਕਾਉਂਦੀ ਵੀ ਔਖੀ ਐ ਇਹ।
ਹੈ ਸਹੀ ਆ, ਕੰਮ ਕਿਤੇ ਕਿੰਨਾ ਕੁ ਹੁੰਦਾ ਵਾ, ਪਰ ਇਹ ਆ ਵੀ ਅੱਜ ਕੱਲ ਦੀਆਂ ਹੁਣ ਨਹੀਂ ਕੰਮ ਕਰਦੀਆਂ, ਕੀ ਕਰ ਲੈਣਾ ਫਿਰ? ਜੇ ਘਰਾਂ 'ਚ ਝੱਟ ਕੱਟਣਾ ਹੋਵੇ ਤੇ ਰਲ ਮਿਲ ਕੇ ਵੀ ਕੱਢਣਾ ਪੈਂਦਾ ਵਾ ਕਿਸੇ ਵੇਲੇ, ਕਿਸੇ ਵੇਲੇ ਥੋੜੀ ਖਾ ਕੇ ਵੀ ਕੱਢਣਾ ਪੈਂਦਾ ਵਾ। ਚੱਲ ਕੋਈ ਨਹੀਂ।
ਚੱਲ ਕੋਈ ਗੱਲ ਨਹੀਂ।
ਜਿਹੜਾ ਹੱਸ ਖੇਡ ਕੇ ਟਾਈਮ ਲੰਘ ਜਾਣਾ, ਉਹਦੇ ਨਾਲ ਦੀ ਤੇ ਰੀਸ ਹੀ ਨੀ ਗੀ।
ਹੁਣ ਵੇਖੀਂ ਮੁੰਡੇ ਨੇ ਆਉਣਾ ਨਾ ਤੇ ਦੂਣਾ ਹੋ ਜਾਣਾ ਵਾ ਵੀ ਮੇਰੀ ਮਾਂ ਆਈ ਆ।
ਹੈ ਤੇ ਸਹੀ ਆ, ਜਿਹੜਾ ਥਾਂ ਮਾਂ ਨੇ ਉਹ ਹੋਰ ਥੋੜੀ ਕਿਸੇ ਨੇ ਲੈ ਲੈਣਾ ਵਾ।
ਹੈ ਤੇ ਇਦਾਂ ਹੀ ਆ, ਟਿਊਸ਼ਨ ਤੇ ਛੱਡਣ ਜਾਨੀ ਹਾਂ, ਰੋਟੀ ਪੁੱਛਣਾ, ਮਗਰ ਮਗਰ ਤੁਰੀ ਫਿਰਨਾ, ਕਦ ਨਾ ਖਾਣੀ ਆ ਤੇ ਕਦੀ ਖਾਣੀ ਤੇ ਕਦੀ ਖਾਣੀ ਨਾ ਉਹਨੇ।
ਮਾਵਾਂ ਨੂੰ ਤੇ ਸਾਰਾ ਪਤਾ ਹੁੰਦਾ ਵਾ। ਚੱਲ ਕੋਈ ਨਹੀਂ, ਕਿਸੇ ਵੇਲੇ ਚੁੱਪ ਕਰਕੇ ਆਪਣਾ ਵੀ ਟਾਈਮ ਪਾਸ ਕਰਨਾ ਚਾਹੀਦਾ ਵਾ।
ਚੱਲ ਕੱਢਣਾ ਹੀ ਪੈਣਾ ਹੁਣ, ਕੀ ਕਰਾਂ ਫਿਰ ਮੈਂ?
ਐਦਾਂ ਰੋਜ਼ ਚੰਗਿਆਂ ਵੀ ਨਹੀਂ ਲੱਗੀਦਾ।
ਮਾਰੀ ਫੇਰਾ।
ਚਲੋ ਕੋਈ ਹਾਂਜੀ, ਆ ਗਈ।
ਚੱਲੀਏ ਯਾਰ ਆਪਾਂ।
ਤੂੰ ਤੇ ਚਾਹ ਬਣਾਉਣ ਡਈ, ਪੀ ਲੋ ਘੁੱਟ ਚਾਹ।
ਚੱਲ ਕੋਈ ਨਹੀਂ ਭੂਆ ਜੀ, ਹੁਣੇ ਚਾਹ ਪੀ ਕੇ ਤੁਰੇ ਉੱਥੋਂ, ਝੱਟ ਤੇ ਅਸੀਂ ਪਹੁੰਚ ਗਏ ਆ ਤੇ ਫੇਰ ਕਿਤੇ ਮੈਂ ਗੇੜਾ ਮਾਰੂੰਗੀ।
ਮੈਂ ਤੇ ਕਿਹਾ ਚਾਹ ਘੁੱਟ ਪੀ ਲੈਂਦੀ।
ਚੱਲ ਕੋਈ ਨਹੀਂ, ਨਹੀਂ ਤੇ ਤੁਸੀਂ ਕਿਤੇ ਗੇੜਾ ਮਾਰਿਓ ਹੁਣ।
ਮੈਂ ਆਉਂਗੀ ਤੇ ਜੇ ਨਾ ਮੇਰੇ ਕੋ ਆਇਆ ਜਾਊਗਾ ਤੇ ਫਿਰ ਤੂੰ ਛੇਤੀ ਆ ਜੀਂ।
ਚੱਲ ਕੋਈ ਨਹੀਂ, ਮੈਂ ਮਾਰੂੰਗੀ ਗੇੜਾ। ਚੱਲ ਹੁਣ ਤੁਸੀਂ ਰਲ ਮਿਲ ਕੇ ਰਿਹੋ।
ਹਾਂ, ਨਹੀਂ ਨਹੀਂ, ਕੋਈ ਗੱਲ ਨਹੀਂ।
ਚਲੋ ਠੀਕ ਆ ਭੂਆ ਜੀ।
ਰਮਨ।
ਹਾਂਜੀ।
ਇਹ ਪਾਣੀ ਲਿਆਈ ਯਾਰ।
ਲਿਆਈ ਜੀ।
ਆ ਲਓ, ਬੜਾ ਚਿਰ ਲੱਗਾ ਤੁਹਾਨੂੰ, ਖੈਰ?
ਟਾਈਮ ਤੇ ਫਿਰ ਲੱਗ ਹੀ ਜਾਣਾ, ਤੈਨੂੰ ਪਤਾ ਜਿਹੜੇ ਕੰਮ ਗਏ ਸੀ। ਤੇ ਮੈਨੂੰ ਇਹ ਦੱਸ ਕਿ ਜਿੱਥੇ ਤੁਸੀਂ ਗਏ ਸੀ ਉੱਥੇ ਕੀ ਬਣਿਆ ਵਾ?
ਉੱਥੇ ਬਣਨਾ ਕੀ ਸੀਗਾ, ਚੱਲ ਤੇ ਗਏ, ਚਾਹ ਪਾਣੀ ਪਿਆ ਲਿਆ ਬੜਾ ਵਧੀਆ।
ਅੱਛਾ।
ਮੁੜ ਕੇ ਨਾ ਸਾਨੂੰ ਠਾਲ ਕੇ ਤੇ ਲੈ ਗਈ ਲੋਬੀ ਵਿੱਚ ਮੈਨੂੰ ਤੇ ਜੋਤੀ ਨੂੰ।
ਅੱਛਾ।
ਉੱਥੇ ਜਾ ਕੇ ਜੋਤੀ ਨੇ ਕਿਹਾ ਵੀ ਭਾਬੀ ਤੂੰ ਚੰਗੀ ਕੀਤੀ ਆ ਵੀ ਤਿਆਰ ਹੋ ਕੇ ਆ ਗਈ ਚੁੱਪ ਕਰਕੇ, ਮੁੰਡੇ ਵੱਲ ਨਹੀਂ ਵੇਖਿਆ।
ਅੱਛਾ।
ਮੁੰਡੇ ਨੂੰ ਛੱਡ ਆਈ ਤੂੰ। ਤੇ ਉਹਦੀ ਮਾਂ ਗਾੜੀ ਬੜੀਆਂ ਗੱਲਾਂ ਕੀਤੀਆਂ।
ਕੀ ਕਹਿੰਦੀ ਸੀ?
ਇਹ ਆਂਦੀ ਨਾ, ਆਂਦੀ ਵੀ ਚੱਲ ਮੇਰੇ ਨਾਲ, ਆਂਦੀ ਇਹ ਕਿੱਦਾਂ ਜਾਵੇ, ਤੁਸੀਂ ਇਹਨੂੰ ਕਹਿੰਦੇ ਜੇ, ਆਪਣੀ ਭੂਆ ਨੂੰ ਵੀ ਸਮਝਾਇਆ ਕਰ। ਆਂਦੀ ਭੂਆ ਨੂੰ ਤਾਂ ਮੈਂ ਸਮਝਾਇਆ ਵਾ, ਕੀ ਸਮਝਾਵਾਂ ਮੈਂ, ਕੀ ਨਹੀਂ ਮਿਲਦਾ।
ਹਾਂ।
ਇਹ ਕੀ ਮਿਲਦਾ ਵਾ ਇਹਨੂੰ? ਫਿਰ ਵਾਹਵਾ ਵੱਧ ਘੱਟ ਉਹਨੇ ਵੀ ਕੀਤੀਆਂ ਤੇ ਮੈਂ ਵੀ ਕੀਤੀਆਂ।
ਤੇ ਕੁੜੀ ਨਹੀਂ ਬੋਲੀ, ਨੂੰਹ ਰਾਣੀ ਨਹੀਂ ਬੋਲੀ ਕਿ
ਉਹ ਵੀ ਬੋਲੀ ਸੀ, ਉਹਨੇ ਵੀ ਗੱਲਾਂ ਕੀਤੀਆਂ।
ਅੱਛਾ।
ਫਿਰ ਹੌਲੀ ਜਿਹੀ ਜੋਤੀ ਨੂੰ ਠਾਲ ਕੇ ਬਾਹਰ ਲੈ ਆਂਦਾ। ਮਾਂ ਉਹਦੀ ਨੇ ਕਿਹਾ ਵੀ ਦਲਜਿੰਦਰ ਸੱਦਣ ਡਈ ਆ।
ਅੱਛਾ।
ਫਿਰ ਪਤਾ ਨਹੀਂ ਉਹਨੂੰ ਕੀ ਕਿਹਾ, ਛੇਤੀ ਛੇਤੀ ਉਹ ਵੀ ਵਿਚਾਰੇ ਚੱਲ ਗਏ। ਲੇਟ ਹੋਣ ਡਏ ਸੀ, ਨਿਆਣੇ ਸਕੂਲੋਂ ਆ ਗਏ ਸੀਗੇ।
ਨਹੀਂ, ਜੇ ਇਹਨੂੰ ਲੀੜਾ ਕੱਪੜਾ ਨਹੀਂ ਮਿਲਦਾ ਤੇ ਇੰਨਾ ਟਾਈਮ ਇਦਾਂ ਹੀ ਕੱਟ ਲਿਆ ਨੇ?
ਆਂਦੀ ਵੀ ਜਿਹੜੇ ਘਰ ਬਾਰ ਤੇ ਪੈਸੇ ਲੱਗੇ ਆ, ਉਹ ਤੇ ਦਿਲਬਾਗ ਘੱਲਦਾ ਸੀ ਤੇ ਫੇਰ ਲੱਗੇ। ਤੇ ਮੈਂ ਹਾਂ ਵੀ ਅਸੀਂ ਜਿਹੜੀ ਕਮਾਈ ਕਰਦੇ ਉਹ ਕਿੱਥੇ ਜਾਂਦੀ ਫਿਰ? ਤੁਹਾਡੇ ਜੋਗਾ ਹੀ ਆ ਸਾਰਾ ਕੁਝ। ਪੈਸੇ ਤਾਂ ਫਸਲ ਦੇ ਲੱਗਣ ਡਏ। ਤੇ ਦਿਲਬਾਗ ਨੇ ਤੇ ਮੈਂ ਕਿਹਾ ਤੈਨੂੰ ਕਿਹਾ ਸੀ ਵੀ ਤੈਨੂੰ ਪੈਸੇ ਮੈਂ ਪਾਉਣਾ ਉਦਣ, ਮੈਂ ਕਿਹਾ ਤੂੰ ਕਿਉਂ ਨਾ ਕੋਈ ਉਦਣ ਕੁੰਦੀਆਂ।
ਅੱਛਾ।
ਉਦਣ ਮੈਂ ਕਿਹਾ ਗੂੰਗੀ ਬਣ ਕੇ ਬੈਠੀ ਰਹੀ ਹਾਂ ਗਾੜੀ ਤੂੰ, ਫੇਰ ਕੁਛ ਵੀ ਨਾ, ਫੇਰ ਹੋ ਗਈ ਤਿਆਰ ਤੇ ਚੱਲ। ਮਾਂ ਉਹਦੀ ਤਾਂ ਬਥੇਰੀ ਉਰੀ ਪੁਰੀ ਕਰਦੀ ਸੀਗੀ, ਫੇਰ ਜੋਤੀ ਹੋਈ ਸਿੱਧੀ, ਆਂਦੀ ਵੀ ਜੇ ਰੱਖਣਾ ਵਾ ਨਾ ਤੇ ਪੱਕੀ ਰੱਖ ਲੋ ਤੇ ਨਾਲ ਮੁੰਡਾ ਵੀ ਲੈ ਆਓ। ਜਦੋਂ ਉਹਨੇ ਪਾਈ ਨਾ ਚੰਗੀ ਕਲੇਜੇ ਠੰਡ, ਫੇਰ ਚੁੱਪ ਕੀਤੀ। ਫੇਰ ਆਂਦੀ, ਭੈਣ ਜੀ ਚੱਲ ਰਲ ਮਿਲ ਕੇ ਰਿਹਾ ਕਰੋ, ਕੋਈ ਗੱਲ ਨਹੀਂ, ਉੱਥੇ ਕਿੰਨੇ ਕੁ ਜਾਣੇ ਆ। ਮੈਂ ਕਿਹਾ ਰਲ ਮਿਲ ਕੇ ਤੇ ਰਹੀਦਾ ਵਾ, ਚੱਲ ਕਿਤੇ ਗੱਲ ਨਾ ਜਰਨੀ ਵੀ ਪੈਂਦੀ ਆ।
ਆਹੋ ਠੀਕ ਆ। ਨਹੀਂ, ਜਦੋਂ ਜ਼ਿਆਦਾ ਬੋਲਦੀ ਸੀ।
ਜੇ ਜੋਤੀ ਨਾ ਜਾਂਦੀ, ਫੇਰ ਉਹਨੇ ਖਲਾਰਾ ਪਾਉਣਾ ਸੀ। ਉਹਨੂੰ ਪਤਾ ਸੀ ਵੀ ਟੱਕਰ ਦੇਣ ਵਾਲੀ ਗਾੜੀ ਹੈਗੀ ਆ।
ਨਹੀਂ ਤੇ ਤੂੰ ਰਹਿਣ ਦੇਣੀ ਸੀ ਉੱਥੇ।
ਮੈਂ ਤਾਂ ਕਿਹਾ ਸੀ, ਮੈਂ ਕਿਹਾ ਰੱਖ ਲਓ, ਜੋਤੀ ਨੇ ਵੀ ਕਿਹਾ ਸੀ ਵੀ ਰੱਖ ਲਓ। ਤੇ ਫੇਰ ਉਹਨੂੰ ਸਮਝ ਆ ਗਈ ਵੀ ਜੇ ਨਾ ਲੈ ਕੇ ਗਏ ਤੇ ਫੇਰ ਕੀ ਕਰੂੰ, ਕਿਹੜੇ ਖੂਹ ਚ ਪਾਉਂਗੀ। ਭਰਾ ਤਾਂ ਅੱਗੇ ਹੀ ਤੰਗ ਵਾ ਗੋਡੇ ਗੋਡੇ ਇਹਦੇ ਹੱਥੋਂ।
ਭਰਾ ਨਹੀਂ ਬੋਲਿਆ?
ਭਰਾ ਤੇ ਆਇਆ ਹੀ ਨਹੀਂ, ਬਾਅਦ ਚ ਆਇਆ ਸੀ ਕਿੰਨਾ ਚਿਰ।
ਤੇ ਭਰਜਾਈ ਅੱਛਾ।
ਉਹ ਵੀ ਫੋਨ ਫਾਨ ਕੀਤਾ ਸੀ। ਭਰਜਾਈ ਵਿਚਾਰੀ ਨੇ ਕੀ ਕਰਨਾ, ਚਾਹ ਪਾਣੀ ਪਿਆਲਤਾ ਸੀ, ਮੁੜ ਕੇ ਉੱਥੇ ਅੰਦਰ ਬੈਠੀ ਰਹੀ, ਸਾਡੇ ਲਾਗੇ ਤਾਂ ਆਈ ਨਹੀਂ।
ਅੱਛਾ, ਮਾਂ ਹੀ ਸਿਰ ਅੜਾਉਂਦੀ ਰਹੀ ਫਿਰ।
ਆਹੋ, ਉਹਦੇ ਮਾਂ ਤੇ ਲਾਲ ਝੰਡੇ ਆ ਦੋਵਾਂ ਮਾਵਾਂ ਧੀਆਂ ਦੇ, ਉਹਨੇ ਗੱਲ ਕੀ ਕਰਨੀ ਸੀ?
ਆਹੋ, ਇਹ ਤੇ ਗੱਲ ਤੇਰੀ ਠੀਕ ਆ।
ਚੱਲ ਪਾਣੀ ਪੀਓ ਤੁਸੀਂ ਪਹਿਲਾਂ, ਕਿਹੜੀਆਂ ਗੱਲਾਂ 'ਚ ਪੈ ਗਏ ਜੀ ਆਉਂਦੇ ਹੀ।
ਰਮਨ, ਮੈਂ ਤਾਂ ਥੱਕਾ ਆਇਆ, ਜਾ ਚਾਹ ਬਣਾ ਕੇ ਲਿਆ ਘੁੱਟ।
ਮੈਂ ਚਾਹ ਲਿਆਉਂਦੀ ਬਹੁਤ ਹੀ।
ਦੱਸ, ਮਾਂ ਉਹਦੀ ਇੰਨਾ ਬੋਲਦੀ ਸੀ, ਉਹਨੂੰ ਇੰਨਾ ਨਹੀਂ ਪਤਾ ਵੀ ਰਾਜ ਕਰਨ ਡਈ ਆਪਣੇ ਘਰ। ਸਾਰਾ ਦਿਨ ਵਿਹਲੀ ਰਹਿੰਦੀ, ਕੋਈ ਕੰਮ ਨਹੀਂ ਕਰਨੀ, ਕਿਤੇ ਮਾੜਾ ਮੋਟਾ ਝਾੜੂ ਲੱਗੇ ਤੇ ਲਾਉਣੇ ਸਾਰੇ ਰਮਨ ਨੇ, ਤੇ ਇਹਨੇ ਝਾੜੂ ਹੀ ਆ ਕਿਤੇ ਮਾੜਾ ਮੋਟਾ ਮਾਰ ਲਿਆ ਤੇ ਮਾਰ ਲਿਆ। ਫੇਰ ਵੀ ਇਹੋ ਜੀ ਸਾਡੀ ਕੁੜੀ ਨੂੰ ਮਿਲਦਾ ਕੱਖ ਨਹੀਂ, ਤੇ ਜਿਹੜਾ ਇੰਨਾ ਟਾਈਮ ਕੱਢ ਗਈ ਆ, ਤੇ ਜੇ ਮਿਲਦਾ ਨਹੀਂ ਸੀ ਲੀੜਾ ਕੱਪੜਾ ਤੇ ਕਿੱਦਾਂ ਕੱਢ ਗਈ ਆ? ਹੱਦ ਹੋਈ ਆ।
ਦਲਜਿੰਦਰ ਪੁੱਤ, ਆ ਗਈ ਆ?
ਸਤਿ ਸ਼੍ਰੀ ਅਕਾਲ ਡੈਡੀ ਜੀ।
ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਮੰਮੀ ਹੁਣਾਂ ਦਾ?
ਹਾਂਜੀ, ਠੀਕ ਠਾਕ ਆ, ਤੁਸੀਂ ਦੱਸੋ?
ਲਵਲੀ ਹੁਣਾਂ ਦਾ ਠੀਕ ਠਾਕ ਆ?
ਹਾਂਜੀ, ਠੀਕ ਆ, ਵਧੀਆ।
ਵੇਖ ਲਾ ਪੁੱਤ, ਤੂੰ ਨਾ ਲੜ ਕੇ ਜਾਂਦੀ ਤੇ ਨਾ ਇੰਨਾ ਖਲਾਰਾ ਪੈਂਦਾ। ਹੁਣ ਕਿਹੜਾ ਰਿਸ਼ਤੇਦਾਰ ਵਾ ਜਿਹਨੂੰ ਨਹੀਂ ਪਤਾ ਵੀ ਦਲਜਿੰਦਰ ਲੜ ਕੇ ਗਈ?
ਡੈਡੀ ਜੀ, ਮੇਰੇ ਕੋਲ ਵੀ ਗਲਤੀ ਹੋ ਗਈ ਹੈ ਤੇ ਮੈਂ ਚਲੋ ਆਪਣੀ ਗਲਤੀ ਮੰਨਦੀ ਵੀ ਆ ਵੀ ਮੈਨੂੰ ਇਦਾਂ ਨਹੀਂ ਕਰਨਾ ਚਾਹੀਦਾ, ਜਾਣਾ ਨਹੀਂ ਚਾਹੀਦਾ। ਘਰਾਂ ਦੇ ਵਿੱਚ ਤੇ 100 ਗੱਲਾਂ ਹੋ ਜਾਂਦੀਆਂ ਵਾ ਤੇ ਮੈਂ ਨਾ ਜਾਂਦੀ ਤੇ ਇੱਥੋਂ ਤੱਕ ਨਾ ਖਲਾਰੇ ਪੈਂਦੇ।
ਫਿਰ ਤੇਰੇ ਮਗਰੋਂ ਮੁੰਡੇ ਦੀ ਪੜ੍ਹਾਈ ਵੀ ਖਰਾਬ ਹੋਣ ਡਈ ਆ, ਤੇਰੇ ਤੋਂ ਬਗੈਰ ਉਹ ਰਹਿੰਦਾ ਨਹੀਂ ਆ। ਤੈਨੂੰ ਇਸ ਗੱਲ ਦਾ ਪਤਾ ਹੋਣਾ ਚਾਹੀਦਾ। ਪੁੱਤ, ਤੂੰ ਬੈਗ 'ਚ ਪਾਉਣੀ ਆ ਕੱਪੜੇ ਤੇ ਤੁਰ ਪੈਂਦੀ ਆ, ਉਹ ਨਿੱਕੇ ਜਿਹੇ ਨਿਆਣੇ ਦਾ ਖਿਆਲ ਰੱਖਿਆ ਕਰ, ਉਹਦੀ ਪੜ੍ਹਾਈ ਖਰਾਬ ਹੋਣ ਡਈ ਆ।
ਡੈਡੀ ਜੀ, ਮੈਂ ਵੀ ਇਦਾਂ ਹੀ ਬਸ ਨਾ ਗੁੱਸੇ 'ਚ ਆ ਕੇ ਨਾ, ਜਦੋਂ ਮੰਮੀ ਵੱਧ ਘੱਟ ਗੱਲਾਂ ਕਰਦੇ ਆ ਨਾ, ਤੇ ਮੇਰੇ ਕੋਲ ਵੀ ਚਲੋ ਗਲਤੀ ਹੋ ਗਈ ਆ। ਮੁੰਡੇ ਦਾ ਤੇ ਮੈਨੂੰ ਆਉਂਦਾ ਸੀਗਾ ਵੀ ਵਿਚਾਰਾ ਕਿੱਦਾਂ ਰਹਿੰਦਾ ਹੋਊਗਾ, ਤੇ ਪਰ ਹੁਣ ਕੀ ਕਰਨਾ ਸੀ ਫਿਰ?
ਉਹ ਕਰਨਾ ਕੀ ਪੁੱਤ, ਉਹ ਤੇ ਰੋਂਦਾ ਸੀ। ਉਹਨੇ ਸਵੇਰੇ ਉੱਠਣਾ ਤੇ ਆਖਣਾ ਮੈਂ ਮੰਮੀ ਕੋਲ ਜਾਣਾ, ਤੇ ਚੱਲ ਉਹਨੂੰ ਵਿਚਾਰੇ ਨੂੰ ਤਿਆਰ ਤੂਰ ਕਰਕੇ ਤੇ ਤੇਰੀ ਮੰਮੀ ਨੇ ਭੇਜਣਾ ਉਹਨੂੰ।
ਚਲੋ ਕੋਈ ਨਹੀਂ, ਹੁਣ ਜਿਹੜੀ ਗਲਤੀ ਹੋ ਗਈ ਆ ਨਾ ਹੋ ਗਈ ਆ, ਤੇ ਅੱਗੇ ਤੋਂ ਨਹੀਂ ਇਦਾਂ ਹੁੰਦਾ ਹੁਣ।
ਹੁਣ ਮੇਰਾ ਪੁੱਤ ਗਾੜੀ ਖਿਆਲ ਰੱਖੀਂ ਚੰਗਾ। ਹੁਣ ਇਹਨਾਂ ਗੱਲਾਂ ਦਾ ਨਾ ਰਿਸ਼ਤੇਦਾਰਾਂ 'ਚ ਵੇਖ ਲੈ, ਜਿਹਨੂੰ ਨਹੀਂ ਪਤਾ ਉਹਨੂੰ ਵੀ ਲੱਗ ਗਿਆ।
ਕੋਈ ਗੱਲ ਚਲੋ ਕੋਈ ਗੱਲ ਨਹੀਂ ਡੈਡੀ ਜੀ, ਮੈਂ ਹੁਣ ਖਿਆਲ ਹੀ ਰੱਖੂੰਗੀ, ਨਹੀਂ ਜਾਂਦੀ ਹੁਣ ਮੈਂ ਇਦਾਂ।
ਚੱਲ ਠੀਕ ਆ ਪੁੱਤ।
ਆ ਲਓ, ਚਾਹ ਪੀ ਲਓ। ਪੀਣੀ ਦਲਜਿੰਦਰ ਚਾਹ ਤੂੰ?
ਨਹੀਂ ਮੰਮੀ, ਮੈਂ ਨਹੀਂ ਨਹੀਂ, ਪੀ ਲਓ ਤੁਸੀਂ, ਬਹਿ ਜਾਓ, ਪੀ ਲਓ ਤੁਸੀਂ, ਬਹਿ ਜਾਓ ਤੁਸੀਂ।
ਲੈ ਲੈ, ਪੀ ਲੈ ਥੋੜ੍ਹੀ। ਉੱਥੋਂ ਪਾ ਲਾ ਫਿਰ, ਨਹੀਂ ਤੇ ਬਣੀ ਆ ਚਾਹ। ਕੀ ਕਹਿਣ ਡਈ ਸੀ ਦਲਜਿੰਦਰ ਹੁਣ?
ਉਹ ਕਹਿਣਾ ਕੀ ਆ, ਹੁਣ ਗਲਤੀ ਮੰਨਣ ਡਈ ਸੀ, ਡੈਡੀ ਮੇਰੇ ਕੋਲ ਗਲਤੀ ਹੋ ਗਈ।
ਆਹ ਤੇ ਗਲਤੀ ਮੰਨਣੀ ਆ, ਜਦੋਂ ਜਾ ਕੇ ਪੇਕੇ ਬੈਠੀ ਸੀ, ਸ਼ਰੀਕਾ ਬਰਾਦਰੀ 100 ਗੱਲਾਂ ਬਾਤਾਂ ਕਰਦਾ। ਇਹ ਤੇ ਨਹੀਂ ਵੀ ਗਈ ਸੀ ਤੇ ਲੋਕਾਂ ਨੂੰ ਪਤਾ ਨਹੀਂ ਲੱਗਦਾ। ਲੋਕੀ ਉਸੇ ਵੇਲੇ ਹੀ ਪਿਸਕਾਂ ਲੈਣ ਲੱਗ ਪੈਂਦੇ ਆ ਵੀ ਉਦਣ ਦੀ ਆਈ ਆ, ਮੁੰਡਾ ਨਹੀਂ ਨਾਲ ਆਇਆ, ਕਿਉਂ ਆਈ ਆ?
ਤੇ ਉਹ ਗੱਲ ਵੀ ਸਹੀ ਆ। ਤੂੰ ਮਾਂ ਦਾ ਹਾਲ ਵੇਖ ਲਾ, ਹੋਇਆ ਕਿਤੇ ਲੜ ਕੇ ਇੱਕ ਵਾਰੀ ਚੱਲ ਗਈ, ਦੋ ਵਾਰੀ, ਇਹ ਤੇ ਪਾਉਂਦੀ ਆ ਕੱਪੜੇ ਤੇ ਤੁਰ ਪੈਂਦੀ ਆ, ਤੇ ਮਾਂ ਇੱਕ ਵਾਰੀ ਨਹੀਂ ਕਹਿੰਦੀ।
ਵੀ ਮਾਵਾਂ ਹੀ ਧੀਆਂ ਦੇ ਘਰ ਵਸਾਉਂਦੀਆਂ ਹੁੰਦੀਆਂ ਤੇ ਮਾਵਾਂ ਹੀ ਉਜਾੜਦੀਆਂ ਹੁੰਦੀਆਂ ਵਾ। ਜੇ ਮਾਂ ਸਿਆਣੀ ਹੁੰਦੀ, ਜੇ ਇੱਥੋਂ ਗੱਲਬਾਤ ਕੋਈ ਹੋ ਵੀ ਗਈ ਸੀ, ਲਵਲੀ ਨੂੰ ਕਹਿੰਦੀ ਵੀ ਜਾ ਪੁੱਤ ਇਹਨੂੰ ਘਰ ਛੱਡ ਕੇ ਆ, ਆਪੇ ਕੋਈ ਗੱਲ ਨਾ ਵੱਧਦੀ।
ਤੇ ਜਾਂ ਫੋਨ ਤੇ ਸਾਨੂੰ ਪੁੱਛ ਲੈਂਦੀ ਵੀ ਕੀ ਗੱਲ ਹੋਈ ਆ।
ਉਹਨੇ ਕੀ ਪੁੱਛਣਾ, ਉਹ ਤੇ ਘਰ ਗਿਆ ਨਾ ਸਿਰ ਅੜਾਉਣ ਡਈ ਸੀ। ਇੰਨਾ ਚੰਗਾ ਸੀ ਵੀ ਜੋਤੀ ਦਾ ਪ੍ਰਾਹੁਣਾ ਜਿਹੜਾ ਉਹ ਲਾਗੇ ਨਹੀਂ ਹੈਗਾ, ਉਹ ਉੱਥੇ ਸੋਫੇ ਵਾਲੇ ਕਮਰੇ 'ਚ ਬੈਠਾ ਸੀਗਾ, ਉਹਨੇ ਕੋਈ ਗੱਲ ਨਹੀਂ ਸੁਣੀ। ਜੇ ਉਹ ਲਾਗੇ ਹੁੰਦਾ ਤਾਂ ਸਾਡੇ ਵੀ ਪੱਲੇ ਕੀ ਰਹਿੰਦਾ ਵੀ ਇਦਾਂ ਬੋਲਦੀ ਇਹਨਾਂ ਨਾਲ।
ਓਏ ਆਹੋ, ਇਹ ਤੇ ਗੱਲ ਤੇਰੀ ਸਹੀ ਆ।
ਚੱਲ ਕੋਈ ਨਹੀਂ, ਦੇਰ ਆਵੇ ਦਰੁਸਤ ਆਵੇ, ਅਕਲ ਤੈਨੂੰ ਆ ਹੀ ਗਈ ਆ ਨਾ।
ਨਹੀਂ, ਹੁਣ ਨਹੀਂ ਜਾਂਦੀ ਜਿੱਦਾਂ ਦੀਆਂ ਗੱਲਾਂ ਕਰਨ ਡਈ।
ਚੱਲ ਲੱਗ ਜੂ ਪਤਾ, ਮਹੀਨਾ ਕੱਢੂਗੀ ਤੇ ਫੇਰ ਹੀ ਆ ਨਾ।
ਨਹੀਂ, ਹੁਣ ਜਿੱਦਾਂ ਦੀਆਂ ਗੱਲਾਂ ਕਰਨ ਡਈ, ਹੁਣ ਤੇ ਭਾਵੇਂ ਸਾਲ ਹੀ ਨਿਕਲ ਜੇ।
ਚਲੋ ਕੋਈ ਨਹੀਂ, ਲੱਗ ਜਾਂਦਾ ਪਤਾ।